ਪੱਤਰਕਾਰ ਭੁਪਿੰਦਰ ਬੱਬਰ ਨੂੰ canada ਤੋਂ ਠੱਗਾਂ ਦਾ ਆਇਆ ਫੋਨ। ਉਹਨਾਂ ਨੇ ਕਿਹਾ ਕਿ ਤੁਹਾਡਾ ਬੱਚਾ ਸੀਬੀਆਈ ਵੱਲੋਂ ਡਰੱਗ ਅਤੇ ਨਾਜਾਇਜ਼ ਹਥਿਆਰ ਨਾਲ ਫੜਿਆ ਗਿਆ। ਬਾਰ-ਬਾਰ ਪੱਤਰਕਾਰ ਨੂੰ ਉਸ ਬੰਦੇ ਨੇ ਗੱਲਾਂ ਦੇ ਵਿੱਚ ਉਲਝਾਉਣ ਦੀ ਵੀ ਕੋਸ਼ਿਸ਼ ਕੀਤੀ ਅਤੇ ਬਕਾਇਦਾ ਬੱਚੇ ਦੀ ਰੋਣ ਦੀ ਆਵਾਜ਼ ਵੀ ਸੁਣਾਈ ਗਈ। ਅਕਸਰ ਹੀ ਇਹੋ ਜਿਹੇ ਠੱਗਾਂ ਦੀਆਂ ਲੋਕਾਂ ਨੂੰ ਫੋਨ ਆਉਂਦੇ ਰਹਿੰਦੇ ਹਨ ਤੇ ਘਬਰਾ ਕੇ ਮਾਂ-ਬਾਪ ਕਈ ਕਰੋੜਾਂ ਰੁਪਏ ਆਪਣਾ ਹੁਣ ਤੱਕ ਗਵਾ ਚੁੱਕੇ ਹਨ। ਪਰ ਅਸੀਂ ਹਰ ਰੋਜ਼ ਹੀ ਇਦਾਂ ਦੀਆਂ ਗੱਲਾਂ ਸੁਣਦੇ ਰਹਿੰਦੇ ਹਾਂ ਅਤੇ ਠੱਗਾਂ ਨੂੰ ਫੋਨ ਵਿੱਚ ਇਸੇ ਕਰਕੇ ਉਲਝਾ ਵੀ ਲਿਆ। ਤੁਹਾਨੂੰ ਅਸੀਂ ਦਿਲ ਦੀ ਗੱਲ ਦੱਸੀਏ ਤੇ ਇਦਾਂ ਦੱਸੀਏ ਕਿ ਜਦੋਂ ਉਸਨੇ ਫੋਨ ਤੇ ਪੁੱਛਿਆ ਕਿ ਕਿੰਨੇ ਬੱਚੇ ਹਨ, ਤਾਂ ਉਸਨੇ ਝੂਠ ਹੀ ਕਹਿ ਦਿੱਤਾ ਕਿ ਮੇਰੇ ਦੋ ਬੱਚੇ ਹਨ, ਜਿਹੜਾ ਕਿ ਇੱਕ ਸਟੱਡੀ ਬੇਸ ਤੇ canada ਗਿਆ ਤੇ ਦੂਜਾ ਨੇੜੇ ਦੇ ਪਿੰਡ ਗਿਆ ਹੋਇਆ। ਫਿਰ ਉਸ ਨੂੰ ਯਾਦ ਆਇਆ ਕਿ ਮੈਂ ਤਾਂ ਹੁਣ ਤੱਕ ਵਿਆਹ ਹੀ ਨਹੀਂ ਕਰਵਾਇਆ ਤੇ ਇਹ ਜਵਾਕ ਕਿੱਥੋਂ ਆ ਗਏ। ਹੋਰ ਮਾਮਲਾ ਹੈ ਕਿ ਲੋ ਤੁਸੀਂ ਵੀ ਸੁਣੋ।
ਮੇਰੇ ਦੋ ਬੇਟੇ ਹੈ ਜੀ।
ਤੇ ਦੂਸਰਾ ਕਿੱਥੇ ਹੈ?
ਦੂਸਰਾ ਇੱਥੇ ਗਿਆ ਹੋਇਆ ਜੀ ਪਿੰਡ।
ਠੀਕ ਹੋ ਗਿਆ। ਸਰ, ਜਿਹੜਾ ਬੇਟਾ ਤੁਹਾਡਾ canada ਆਇਆ ਹੋਇਆ, ਕੀ ਕੰਮ ਕਰਦਾ ਹੈਗਾ? ਸਟੱਡੀ ਬੇਸ ਤੇ ਆਇਆ ਸੀ ਜਾਂ ਵਰਕ ਪਰਮਿਟ ਤੇ?
ਉਹ ਸਟੱਡੀ ਬੇਸ 'ਤੇ ਆਇਆ ਜੀ।
ਠੀਕ ਹੋ ਗਿਆ। ਸਰ, ਕੀ ਕੰਮ ਕਰਦਾ ਹੈਗਾ?
ਕੰਮ ਉਹ ਇੱਥੇ ਹੀ ਕਰਦਾ ਜੀ, ਸਟੋਰਾਂ ਸਟੂਰਾਂ 'ਚ ਕਿਤੇ।
ਠੀਕ ਹੋ ਗਿਆ। ਸਰ, ਜਦੋਂ ਉਹ ਕੰਮ ਤੇ ਜਾਂਦਾ ਹੈਗਾ, ਕਿਸੇ ਦੇ ਨਾਲ ਜਾਂਦਾ ਹੈ, ਬੱਸ ਤੇ ਜਾਂਦਾ ਹੈ ਜਾਂ ਉਹਦੇ ਕੋਲ ਆਪਣੀ ਕੋਈ ਸਵਾਰੀ ਵਗੈਰਾ ਹੈਗੀ?
ਨਹੀਂ, ਫਿਲਹਾਲ ਤਾਂ ਬੱਸ 'ਤੇ ਜਾਂਦਾ ਜੀ ਆਪਣੇ ਯਾਰਾਂ ਦੋਸਤਾਂ ਦੇ ਨਾਲ।
ਠੀਕ ਹੋ ਗਿਆ। ਸਰ, ਕੀ ਨਾਂ ਹੈ ਬੱਚੇ ਦਾ?
ਹਾਂਜੀ, ਉਹਦਾ ਨਾਮ ਜਸਵਿੰਦਰ ਹੈ ਜੀ।
ਜਸਵਿੰਦਰ ਨਾਮ ਹੈ। ਲਾਸਟ ਟਾਈਮ ਗੱਲ ਕਦੋਂ ਹੋਈ ਹੈ ਜਸਵਿੰਦਰ ਨਾਲ?
ਹੋ ਗਏ ਜੀ ਇਹਨੂੰ 5-6 ਦਿਨ ਹੋ ਗਏ ਜੀ।
5-6 ਦਿਨ ਹੋ ਗਏ, ਉਹਦੇ ਤੋਂ ਬਾਅਦ ਚ ਗੱਲ ਨਹੀਂ ਹੋਈ ਤੁਹਾਡੀ?
ਨਹੀਂ ਜੀ, ਉਦੋਂ ਬਾਅਦ ਤਾਂ ਫੋਨ ਹੀ ਨਹੀਂ, ਮੈਂ ਕਰਦਾ ਫੋਨ ਚੱਕ ਨਹੀਂ ਰਿਹਾ ਜੀ ਉਹ।
ਠੀਕ ਹੋ ਗਿਆ। ਸਰ, ਮੈਂ ਸੀਬੀਆਈ ਆਫੀਸਰ ਗੱਲ ਕਰ ਰਿਹਾ, ਇਨਵੈਸਟੀਗੇਸ਼ਨ ਇੰਚਾਰਜ।
ਕਿੱਥੋਂ ਜੀ?
ਐਸਆਈ ਹਰਜੀਤ ਸਿੰਘ। ਠੀਕ ਹੈ ਸਰ, canada ਤੋਂ ਹੀ ਗੱਲ ਕਰ ਰਿਹਾ, canada ਪੁਲਿਸ ਤੋਂ।
ਹਾਂਜੀ।
ਬੱਚਾ ਤੁਹਾਡਾ ਜਿਹੜਾ ਹੈਗਾ ਨਾ ਜਸਵਿੰਦਰ ਵੀਰ ਜੀ, ਉਹ ਇਸ ਟਾਈਮ ਸਾਡੇ ਕੋਲ ਅਰੈਸਟਡ ਹੈਗਾ।
ਅੱਛਾ ਜੀ।
ਤੁਹਾਡੇ ਕੋਲੋਂ ਤੁਹਾਡਾ ਨੰਬਰ ਲੈ ਕੇ ਤੁਹਾਨੂੰ ਕਾਲ ਕੀਤੀ ਗਈ ਹੈ, ਠੀਕ ਹੈ?
ਅੱਛਾ, ਕਿਉਂ, ਕਿਸ ਗੱਲ ਤੇ, ਕੀ ਗੱਲ ਹੋ ਗਈ ਜੀ?
ਸਰ, ਗੱਲ ਵੀ ਤੁਹਾਨੂੰ ਦੱਸ ਦਿਆਂਗੇ।
ਨਹੀਂ ਪਲੀਜ਼, ਪਰ ਮੇਰੀ ਪਹਿਲਾਂ ਗੱਲ ਦੱਸੋ ਜੀ ਮੈਨੂੰ, ਦੱਸੋ ਫਟਾਫਟ ਮੈਨੂੰ ਗੱਲ ਦੱਸੋ, ਕੀ ਗੱਲ ਹੋ ਗਈ ਇਹੋ ਜਿਹੀ?
ਗੱਲ ਸੁਣੋ, ਮੇਰੀ ਗੱਲ ਸੁਣੋ।
ਹਰਜੀਤ ਸਿੰਘ ਜੀ, ਪਹਿਲਾਂ ਮੇਰੀ ਗੱਲ ਕਰਾ ਦਿਓ ਬੱਚੇ ਨਾਲ ਜੀ।
ਸਰ, ਬੱਚੇ ਦੇ ਨਾਲ ਗੱਲ ਵੀ ਕਰਵਾ ਦਿਆਂਗੇ, ਕਿਉਂਕਿ ਜਦੋਂ ਮੁਲਾਜ਼ਮਾਂ ਨੇ ਅਰੈਸਟ ਕੀਤਾ ਨਾ, ਮੁਲਾਜ਼ਮਾਂ ਨੇ ਥੋੜਾ ਜਿਹਾ ਬੱਚੇ ਨੂੰ ਟੌਰਚਰ ਕੀਤਾ, ਚੰਡਾਂ ਚੁੰਡਾਂ ਮਾਰੀਆਂ।
ਉਹਨੂੰ ਆਪਣੇ ਨਾ, ਉਹਨੂੰ ਜਸਵਿੰਦਰ ਨੂੰ ਅਰੈਸਟ ਕਰ ਲਿਆ ਉਹਨੇ ਪੁਲਿਸ ਨੇ ਚੰਡੀਗੜ੍ਹ, ਉੱਥੋਂ ਫੋਨ ਆਇਆ, ਬੋਲਦੇ ਨਹੀਂ।
ਇਹ ਕਿਹਨੂੰ ਦੱਸ ਰਹੇ ਹੋ ਤੁਸੀਂ?
ਇਹ ਉਹਦੀ ਮਦਰ ਹੈ ਜੀ।
ਸਰ, ਆਪਣੇ ਬੱਚੇ ਦੇ ਨਾਲ ਗੱਲ ਕਰੋ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ। ਠੀਕ ਹੈ?
ਕਰਾਓ ਜੀ, ਕਰਾਓ, ਪਰ ਗੱਲ।
ਰਿਲੈਕਸ ਕਰਵਾਓ, ਫਿਰ ਮੈਂ ਤੁਹਾਡੇ ਨਾਲ ਗੱਲ ਕਰਦਾ।
ਉਹ ਮਦਰ ਘਬਰਾ ਗਈ ਜੀ, ਮਾੜੀ ਗੱਲ ਕਰਾਓ ਜੀ ਪਹਿਲਾਂ ਬੱਚੇ ਨਾਲ ਜੀ।
ਸਰ, ਜਸਵਿੰਦਰ ਨੂੰ ਉਰੇ ਲੈ ਕੇ ਆਓ ਸਰ, ਇਹਦੇ ਫਾਦਰ ਸਾਹਿਬ ਨਾਲ ਗੱਲ ਕਰਾਣੀ ਹੈ। ਹਾਂਜੀ।
ਸਰ, ਜ਼ਿਆਦਾ ਦੇਰ ਗੱਲ ਨਹੀਂ ਹੋਣੀ ਕਿਉਂਕਿ ਪ੍ਰੈਸ ਮੀਡੀਆ ਵਾਲੇ ਇੱਥੇ ਆਏ ਖੜੇ ਆ।
ਜੀ।
ਕ੍ਰਿਮੀਨਲ ਬੰਦੇ ਆ ਸਾਡੇ ਨਾਲ। ਤੁਸੀਂ ਆਪਣੇ ਬੱਚੇ ਨਾਲ ਗੱਲ ਕਰੋ, ਫਿਰ ਮੈਂ ਤੁਹਾਡੇ ਨਾਲ।
ਕਰਾਓ ਜੀ, ਕਰਾਓ ਪਹਿਲਾਂ। ਕੋਈ ਨਹੀਂ। ਅਬੇ ਪੱਤਰਕਾਰਾਂ ਨੂੰ ਨਾ ਦੱਸੋ ਜੀ ਅਜੇ, ਇੱਕ ਮਿੰਟ ਰੁਕ ਜਾਓ ਤੁਸੀਂ, ਪੱਤਰਕਾਰਾਂ ਨਾਲ ਨਾ ਗੱਲ ਕਰਾਓ।
ਹਾਂਜੀ?
ਪੱਤਰਕਾਰਾਂ ਨੂੰ ਨਾ ਦੱਸੋ ਜੀ ਅਜੇ।
ਇਹ ਗੱਲ ਕਰੋ ਬੱਚੇ ਨਾਲ।
ਕਰਾਓ ਜੀ। ਹੈਲੋ ਜਸਵਿੰਦਰ, ਹੈਲੋ, ਕੀ ਗੱਲ ਹੋ ਗਈ ਜਸਵਿੰਦਰ? ਕੀ ਗੱਲ ਹੋ ਗਈ ਜਸਵਿੰਦਰ? ਹੈਲੋ, ਕੀ ਗੱਲ ਹੋ ਗਈ? ਕੀ ਹੈ, ਕੁੱਟਿਆ ਇਹਨਾਂ ਨੇ? ਜਸਵਿੰਦਰ, ਉਹ ਕੁੱਟੋ ਨਾ ਜੀ ਇਹਨੂੰ, ਪਤਾ ਕੀ, ਮੇਰੇ ਨਾਲ ਤੁਸੀਂ ਗੱਲ ਕਰੋ, ਕੁੱਟੋ ਨਾ ਇਹਨੂੰ।
ਹੈਲੋ।
ਹਾਂ, ਕੁੱਟੋ ਨਾ ਹਰਜੀਤ ਜੀ। ਦੇਖੋ ਤੁਸੀਂ, ਮੈਂ ਤਾਂ ਤੁਹਾਡੀ ਕਦਰ ਕਰਦਾ ਜੀ। ਦੇਖੋ, canada ਤੁਸੀਂ ਬੈਠੇ ਹੋ, ਇੰਨੀ ਨੇੜੇ ਹੁੰਦੇ ਤਾਂ ਮੈਂ ਆ ਕੇ ਮਿਲ ਵੀ ਜਾਂਦਾ, ਪਰ ਕੁੱਟ ਮਾਰ ਨਾ ਕਰੋ ਇਹਦੇ ਨਾਲ। ਦੇਖੋ, ਜਵਾਕ ਹੈ ਵਿਚਾਰਾ ਨਿੱਕਾ ਜਿਹਾ।
Sir, I with you respect, ਠੀਕ ਹੈ, ਮੈਂ ਵੀਰ ਜੀ ਤੁਹਾਡੀ ਰਿਸਪੈਕਟ ਕਰਦਾ, ਤੁਸੀਂ ਮੇਰੇ ਤੋਂ ਵੱਡੇ ਹੋ, ਠੀਕ ਹੈ। ਸਰ, ਬੱਚਾ ਤੁਹਾਡਾ ਜਿਹੜਾ ਹੈਗਾ ਨਾ, ਤੁਹਾਡੇ ਬੱਚੇ ਦੇ ਉੱਤੇ ਹਲੇ ਕੋਈ ਕਾਰਵਾਈ, ਕੋਈ ਕੇਸ ਵਗੈਰਾ ਨਹੀਂ ਹੋਣ ਦਿੱਤਾ। ਮੈਂ ਸਾਰਿਆਂ ਤੋਂ ਪਹਿਲੇ ਤੁਹਾਨੂੰ ਕਾਲ ਕੀਤੀ ਹੈ, ਠੀਕ ਹੈ?
ਅੱਛਾ ਜੀ।
ਕਿਉਂਕਿ ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ ਵੀਰ ਜੀ, ਅਗਰ ਬੱਚੇ ਦੇ ਉੱਤੇ ਪਰਚਾ ਪੈ ਗਿਆ ਵੀਰ ਜੀ, 12 ਤੋਂ 13 ਸਾਲ ਤੋਂ ਪਹਿਲੇ ਨਾ ਇਹਦੀ ਬੇਲ ਹੈ ਨਾ ਜ਼ਮਾਨਤ ਹੈ, ਬੱਚੇ ਦੀ ਜ਼ਿੰਦਗੀ ਉਹ ਬਰਬਾਦ ਹੋਣੀ ਹੈ, ਠੀਕ ਹੈ?
ਅੱਛਾ ਜੀ।
ਸਰ, ਬੱਚਾ ਜਿਹੜਾ ਹੈਗਾ ਤੁਹਾਡਾ, ਮੈਂ ਚੱਕਰ ਦੱਸ ਦਿੰਦਾ ਕਿ ਕੀ ਚੱਕਰ ਬਣਿਆ ਹੈਗਾ। ਬੱਚਾ ਤੁਹਾਡਾ ਜਾ ਰਿਹਾ ਸੀ ਸਰ, ਤੁਹਾਡੇ ਬੱਚੇ ਨੇ ਕਿਸੇ ਬੰਦੇ ਕੋਲੋਂ ਲਿਫਟ ਲਈ ਹੈਗੀ, ਕਿਸੇ ਬੰਦੇ ਦੇ ਨਾਲ ਜਾ ਕੇ ਬੈਠਿਆ ਹੈਗਾ, ਠੀਕ ਹੈ?
ਅੱਛਾ ਜੀ।
ਜਿਹੜੇ ਬੰਦੇ ਦੇ ਨਾਲ ਇਹ ਜਾ ਕੇ ਬੈਠਿਆ ਹੈਗਾ ਵੀਰ ਜੀ, ਉਹਦੇ ਕੋਲੋਂ ਸਾਨੂੰ ਇੱਕ ਅਨਲੀਗਲ ਵੈਪਨ ਤੇ 1 ਕਿਲੋ ਡਰੱਗਸ ਨਿਕਲਿਆ ਹੈਗਾ। ਸਾਡੀ ਪੁਲਿਸ ਟੀਮ ਕਾਫੀ ਟਾਈਮ ਤੋਂ ਇਹਦੇ ਤੇ ਰੇਡ ਪਾ ਰਹੀ ਸੀ।
ਅੱਛਾ।
ਅੱਜ ਸਾਡੀ ਰੇਡ ਕਾਮਯਾਬ ਹੋਈ ਹੈ ਤੇ ਇਹਦੇ ਨਾਲ ਤੁਹਾਡਾ ਬੱਚਾ ਬੈਠਿਆ ਅਰੈਸਟਡ ਹੋਇਆ ਹੈਗਾ, ਠੀਕ ਹੈ?
ਅੱਛਾ ਜੀ।
ਜਦੋਂ ਤੁਹਾਡੇ ਬੱਚੇ ਨੂੰ ਅਰੈਸਟ ਕੀਤਾ, ਤੁਹਾਡੇ ਬੱਚੇ ਨੇ ਸਾਨੂੰ ਸਟੇਟਮੈਂਟ ਦਿੱਤੀ ਹੈਗੀ ਕਿ ਸਰ, ਮੈਂ ਇਹਨੂੰ ਨਹੀਂ ਜਾਣਦਾ ਹੈਗਾ, ਨਾ ਮੇਰਾ ਇਹਦੇ ਨਾਲ ਕੋਈ ਰਿਲੇਸ਼ਨ ਹੈਗਾ।
ਅੱਛਾ ਜੀ।
ਮੈਂ ਇਹਦੇ ਕੋਲੋਂ ਲਿਫਟ ਲਈ ਹੈਗੀ, ਮੈਂ ਨਹੀਂ ਇਹਨੂੰ ਜਾਣਦਾ ਹੈਗਾ।
ਅੱਛਾ।
ਹੁਣ ਵੀਰ ਜੀ, ਅਗਰ ਤੁਹਾਡੇ ਬੱਚੇ ਦੇ ਉੱਤੇ ਪਰਚਾ ਪੈ ਜਾਂਦਾ ਹੈ, 12 ਤੋਂ 13 ਸਾਲ ਤੋਂ ਪਹਿਲੇ ਨਾ ਇਹਦੀ ਬੇਲ ਹੈ ਨਾ ਜ਼ਮਾਨਤ ਹੈ, ਪ੍ਰੈਸ ਮੀਡੀਆ ਵਾਲੇ ਆਏ ਖੜੇ ਹੈ। ਹੁਣ ਤੁਸੀਂ ਦੱਸੋ ਵੀਰ ਜੀ, ਕਰਨਾ ਕੀ ਹੈਗਾ? ਬੱਚੇ ਨੂੰ ਛਡਾਣਾ ਹੈ ਜਾਂ ਕੇਸ ਨਿਬੇੜਨਾ ਹੈ?
ਨਹੀਂ ਨਹੀਂ, ਜੇ ਤਾਂ ਜੀ ਡਰੱਗ ਫੜੀ ਗਈ, ਇਹਦੇ ਕੋਲ ਅਸਲਾ ਫੜਿਆ ਗਿਆ, ਪਰਚਾ ਪਾਓ ਇਹਦੇ, ਛੱਡਣਾ ਨਹੀਂ ਇਹਨੂੰ, ਕਿਉਂਕਿ ਇਹ ਕੰਮ ਥੋੜ੍ਹਾ ਗਿਆ ਹੈਗਾ, ਕਦੇ ਨਹੀਂ ਛੱਡਣਾ। ਇਹ ਤਾਂ ਪਾ ਦਿਓ, ਪਰਚਾ ਪਾ ਦਿਓ ਸਾਲੇ ਦੇ, ਇੱਕ ਅੱਧਾ ਹੋਰ ਪਾ ਦਿਓ। ਇਹੋ ਜਿਹਾ ਕੰਮ ਕਰਦਾ ਬਾਹਰ ਜਾ ਕੇ, ਮਾਂ ਬਾਪ ਦਾ ਤੇ ਇੱਜ਼ਤ ਰੋਲਦਾ ਇਹ, ਇਹਦੇ ਸਾਲੇ ਦੇ ਪਰਚਾ ਪਾਓ ਜੀ।
ਠੀਕ ਹੋ ਗਿਆ ਸਰ, ਕੋਈ ਰੌਲਾ ਨਹੀਂ ਹੈ।
ਹਾਂ, ਇਹਦੇ ਸਾਲੇ ਦੇ ਇੱਕ ਅੱਧਾ ਵੈਪਨ ਹੋਰ ਪਾ ਦਿਓ ਚੱਕ ਕੇ, ਜੇ ਇਹੋ ਜਿਹੇ ਕੰਮ ਕਰਨ ਗਿਆ, ਮਾਂ ਬਾਪ ਦੀ ਇੱਜ਼ਤ ਰੋਲਣ ਗਿਆ ਇਹ। ਇੰਨੀ ਦੂਰ ਸਾਲੇ ਨੂੰ ਭੇਜਿਆ ਪੜ੍ਹਨ ਇਹਨੂੰ, ਤੇ ਕਤਿੱਤਬਾਜ਼ੀਆਂ ਕਰਦਾ ਹਰਾਮਜ਼ਾਦਾ, ਇਹੀ ਜ਼ਮੀਨ ਵੇਚ ਵੇਚ ਕੇ ਇਹੋ ਜਿਹਾ ਕੰਮ ਕੀਤਾ। ਇਹਦੇ ਸਾਲੇ ਦੇ ਪਰਚਾ ਪਾਓ ਜੀ।
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਹਾਂਜੀ।
ਬੱਚਾ ਤੁਹਾਡਾ ਜਿਹੜਾ ਹੈਗਾ ਨਾ, ਤੁਹਾਡੇ ਬੱਚੇ ਕੋਲੋਂ ਨਹੀਂ, ਉਸ ਬੰਦੇ ਕੋਲੋਂ ਇਹ ਅਨਲੀਗਲ ਵੈਪਨ ਤੇ 1 ਕਿਲੋ ਡਰੱਗਸ ਨਿਕਲਿਆ ਹੈਗਾ। ਤੁਹਾਡੇ ਬੱਚੇ ਨੇ ਉਹਦੇ ਕੋਲੋਂ ਲਿਫਟ ਲਈ ਸੀ, ਠੀਕ ਹੈ?
ਹਾਂਜੀ।
ਫਿਰ ਛੱਡ ਦਿਓ ਜੀ, ਫਿਰ ਇਹਨੂੰ ਛੱਡ ਦਿਓ, ਜੇ ਇਹਦਾ ਕਸੂਰ ਨਹੀਂ ਹੈਗਾ, ਜੇ ਲਿਫਟ ਲਈ ਫਿਰ ਇਹਨੂੰ ਛੱਡ ਦਿਓ।
ਸਰ, ਮੇਰੀ ਗੱਲ ਸੁਣੋ, ਏਦਾਂ ਕਿੱਦਾਂ ਛੱਡ ਦਈਏ?
ਹਾਂਜੀ।
ਜਿਹੜੇ ਬੰਦੇ ਦੇ ਨਾਲ ਬੈਠਿਆ ਅਰੈਸਟਡ ਹੋਇਆ ਹੈਗਾ, ਜਿਹੜੇ ਮੁਲਾਜ਼ਮ ਅਰੈਸਟ ਕਰਕੇ ਲੈ ਕੇ ਆਏ ਹੈ, ਉਹ ਕਹਿੰਦਾ ਕਿ ਸਰ, ਜਿਹੜੇ ਬੰਦੇ ਦੇ ਨਾਲ ਇਹ ਬੈਠਿਆ ਅਰੈਸਟਡ ਹੋਇਆ, ਉਹ ਕਹਿੰਦਾ ਕਿ ਮੇਰਾ ਫਰੈਂਡ ਸੀ, ਮੈਂ ਫਰੈਂਡ ਲਈ ਇਹਨੂੰ ਆਪਣੇ ਨਾਲ ਬਹਾਇਆ ਹੈਗਾ, ਠੀਕ ਹੈ।
ਅੱਛਾ ਜੀ।
ਤੇ ਉਹ ਤੁਹਾਡਾ ਜਿਹੜਾ ਬੇਟਾ ਹੈਗਾ, ਉਹ ਕਹਿੰਦਾ ਕਿ ਸਰ, ਮੈਂ ਇਹਨੂੰ ਜਾਣਦਾ ਨਹੀਂ ਹੈਗਾ। ਤੇ ਮੁਲਾਜ਼ਮ ਹੁਣ ਜਿਹੜੇ ਹੈਗੇ, ਉਹ ਇਹਦੇ ਤੇ ਪਰਚਾ ਪਾ ਰਹੇ ਸੀ। ਮੈਂ ਉਹਨਾਂ ਨੂੰ ਕਿਹਾ, ਸਰ, ਬੱਚਾ ਆਪਣਾ ਹੀ ਹੈਗਾ, ਬੱਚੇ ਦੇ ਉੱਤੇ ਪਰਚਾ ਵਗੈਰਾ ਨਹੀਂ ਪਾਣਾ ਹੈਗਾ, ਬੱਚੇ ਦੀ ਜ਼ਿੰਦਗੀ ਦਾ ਸਵਾਲ ਹੈ, ਤੁਸੀਂ ਪਰਚਾ ਵਗੈਰਾ ਨਹੀਂ ਹਲੇ ਪਾਣਾ ਹੈਗਾ।
ਜੀ।
ਮੈਂ ਤੁਹਾਡੇ ਬੱਚੇ ਦੇ ਉੱਤੇ ਪਰਚਾ ਨਹੀਂ ਹੋਣ ਦਿੱਤਾ ਹੈਗਾ, ਸਾਰਿਆਂ ਤੋਂ ਪਹਿਲੇ ਤੁਹਾਨੂੰ ਕਾਲ ਕੀਤੀ ਹੈ।
ਅੱਛਾ ਜੀ।
ਅਗਰ ਤੁਸੀਂ ਕਹਿੰਦੇ ਹੋ ਤਾਂ ਵੀਰ ਜੀ ਪਰਚਾ ਪਾ ਦਿੰਦੇ ਆ, ਕੋਈ ਰੌਲਾ ਨਹੀਂ ਹੈਗਾ। ਠੀਕ ਹੈ, ਤੁਸੀਂ ਦੱਸੋ ਹੁਣ ਕਰਨਾ ਕੀ ਹੈ?
ਪਾਓ ਜੀ ਇਹਦੇ ਪਹਿਲਾਂ ਪਰਚਾ ਪਾਓ, ਇਹਨੂੰ ਅਕਲ ਆਵੇ ਵੀ ਇੱਦਾਂ ਨਹੀਂ ਚਾਹੀਦਾ ਹੁੰਦਾ ਕਿਸੇ ਨਾਲ। ਪਾ ਦਿਓ ਇਹਦੇ ਤੇ, ਇੱਕ ਅੱਧਾ ਵੈਪਨ ਸਾਲੇ ਦੇ ਹੋਰ ਪਾਓ ਇਹਦੇ ਤੇ।
ਠੀਕ ਹੋ ਗਿਆ ਸਰ, ਓਕੇ, thank you.
Okay ਜੀ, ਓਕੇ।